ਚਾਈਨਾ ਡੋਰ ਨੂੰ ਲੈ ਕੇ ਕੱਢੀ ਗਈ ਮੁਹਿੰਮ ਦੇ ਚਲਦਿਆਂ ਰੋਪੜ ਪੁਲਿਸ ਨੇ ਵੱਡੀ ਕਾਮਯਾਬੀ ਹਾਸਿਲ ਕਰਦਿਆਂ ਹੋਇਆਂ 150 ਦੇ ਕਰੀਬ ਚਾਈਨਾ ਡੋਰ ਦੇ ਗੱਟੇ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਸ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਐਸਐਚਓ ਪਵਨ ਕੁਮਾਰ ਨੇ ਕਿਹਾ ਕਿ ਚਾਈਨਾ ਡੋਰ ਤੇ ਵਿੱਢੀ ਗਈ ਮੁਹਿੰਮ ਦੇ ਚਲਦਿਆਂ ਰੋਪੜ ਪੁਲਿਸ ਨੇ ਇਸ ਖਿਲਾਫ ਮੁਹਿੰਮ ਚਲਾਈ ਹੋਈ ਸੀ, ਜਿਸ ਨੂੰ ਲੈ ਕੇ ਅਲੱਗ-ਅਲੱਗ ਟੀਮਾਂ ਬਣਾ ਕੇ ਸਰਚ ਅਭਿਆਨ ਚਲਾਏ ਜਾ ਰਹੇ ਸਨ। ਉੱਥੇ ਹੀ ਡਰੋਨ ਦੇ ਨਾਲ ਵੀ ਤਿੱਖੀ ਨਜ਼ਰ ਬਣਾਈ ਗਈ ਸੀ, ਜਿਸ ਦੇ ਚਲਦਿਆਂ ਸੂਚਨਾ ਦੇ ਆਧਾਰ ਤੇ ਅਲੱਗ-ਅਲੱਗ ਜਗ੍ਹਾ ਤੋਂ ਚਾਰ ਵਿਅਕਤੀਆਂ ਨੂੰ ਪਕੜਨ ਵਿੱਚ ਸਫਲਤਾ ਹਾਸਿਲ ਕੀਤੀ ਸੀ, ਜਦਕਿ ਇੱਕ ਵਿਅਕਤੀ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਦੁਆਰਾ ਗੋਦਾਮ ਵਿੱਚ ਛਾਪਾ ਪਾ ਕੇ ਰੱਖੇ ਗਏ ਚਾਈਨਾ ਡੋਰ ਦੇ ਗੱਟੇ ਬਰਾਮਦ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਉਹਨਾਂ ਦੱਸਿਆ ਕਿ ਲਗਭਗ 150 ਦੇ ਕਰੀਬ ਚਾਈਨਾ ਡੋਰ ਦੇ ਗੱਟੂ ਪਕੜੇ ਗਏ ਨੇ ਤੇ ਮੁਜਰਿਮਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਸ ਤਰ੍ਹਾਂ ਹੈ ਕਿ ਜਿਵੇਂ ਤੁਹਾਡੇ ਨੋਟਿਸ 'ਚ ਹੈ ਮਾਮਲਾ ਕਿ ਰੋਪੜ 'ਚ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਹੈ, ਉਹ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਬਹੁਤ ਵੱਡੇ ਲੈਵਲ 'ਤੇ ਪਤੰਗਬਾਜ਼ੀ ਹੁੰਦੀ ਹੈ। ਹਰ ਸਾਲ ਪੁਲਿਸ ਵੱਲੋਂ ਬੜੀਆਂ ਇਹਦੇ ਤਿਆਰੀਆਂ ਕੀਤੀਆਂ ਜਾਂਦੀਆਂ ਤਾਂ ਕਿ ਚਾਈਨਾ ਡੋਰ ਜਿਹੜੀ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਜਿਹੜੀ ਯੂਜ਼ ਹੋਣ ਨਾਲ ਆਮ ਲੋਕਾਂ ਦੇ, ਸਿਟੀਜ਼ਨ ਤੇ ਪੰਛੀ ਪਕਸ਼ੀ ਜਿਹੜੇ ਆ ਸਾਰੇ ਜਿਹੜੇ ਇਹਦੇ ਨਾਲ ਇੰਜਰਡ ਹੁੰਦੇ ਆ ਤੇ ਬੜਾ ਐਨਵਾਇਰਮੈਂਟ 'ਚ ਇੱਕ ਕਿਸਮ ਦੀ ਦਹਿਸ਼ਤ ਪੈਦਾ ਹੁੰਦੀ ਹੈ ਕਿ ਚਾਈਨਾ ਡੋਰ ਇਹਨੂੰ ਆਪਾਂ ਇੱਕ ਮਤਲਬ ਕਤਲ ਕਰਨ ਵਾਲੀ ਗੱਲ ਹੁੰਦੀ ਹੈ ਕਿ ਪੰਛੀਆਂ ਦੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਅਸੀਂ ਇਹਦੇ 'ਚ ਇਸ ਵਾਰ ਕਾਫੀ ਵੱਡੇ ਪੱਧਰ 'ਤੇ ਇਹਨੂੰ ਰੋਕਣ 'ਚ ਕਾਮਯਾਬ ਹੋਏ ਹਾਂ, ਪਰ ਜਿਹਦੇ 'ਚ ਅਸੀਂ ਪਹਿਲਾਂ ਵੀ ਦੋ ਵੱਡੇ ਕੇਸਿਸ ਦਰਜ ਕੀਤੇ ਸੀ। ਹੁਣ ਫਿਰ ਸਾਨੂੰ ਕੁਛ ਸ਼ਿਕਾਇਤਾਂ, ਕੋਈ ਤੁਹਾਡੇ ਵੱਲੋਂ ਵੀ ਇਨਪੁਟ ਮਿਲੀ ਹੈ ਕਿ ਫਿਰ ਵੀ ਕਾਫੀ ਲੋਕ ਜਿਹੜੇ ਆ ਚਾਈਨਾ ਡੋਰ ਯੂਜ਼ ਕਰ ਰਹੇ ਆ। ਸੋ ਅਸੀਂ ਕੱਲ੍ਹ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਵੀ ਅਵੇਅਰ ਕੀਤਾ ਸੀ ਕਿ ਅਸੀਂ ਤਿੰਨ ਟੀਮਾਂ ਬਣਾ ਕੇ ਜਿਹੜਾ ਡਰੋਨ ਰਾਹੀਂ ਇਲਾਕੇ ਸਰਵੇਲੈਂਸ ਕੀਤਾ ਸੀ, ਜਿਹਦੇ ਚੱਲਦਿਆਂ ਅਸੀਂ ਚਾਰ ਜਿਹੜੇ ਵਿਅਕਤੀ ਚਾਈਨਾ ਡੋਰ 'ਚ ਪਕੜੇ ਆ। ਪਹਿਲਾਂ ਜਦੋਂ ਅਸੀਂ ਮੁਕੱਦਮਾ ਦਰਜ ਕੀਤਾ, ਉਹਦੇ 'ਚ ਅਸੀਂ ਜਗਦੀਸ਼, ਜਿਹੜਾ ਕਿ ਕਾਲਜ ਰੋਡ ਦਾ ਰਹਿਣ ਵਾਲਾ, ਮੌਂਟੀ ਮੁਹੱਲਾ ਫੂਲ ਚੱਕਰ ਦਾ ਰਹਿਣ ਵਾਲਾ, ਭਜਨ ਸਿੰਘ ਜਿਹੜਾ ਬਹਿਰਾਮਪੁਰ ਕਲੋਨੀ ਸਿੰਘ ਭਗਵੰਤਪੁਰਾ ਤੇ ਭੋਲਾ ਜਿਹੜਾ ਪਿਆਰਾ ਸਿੰਘ ਕਲੋਨੀ ਦਾ ਰਹਿਣ ਵਾਲਾ, ਇਹ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮੇ ਦੌਰਾਨ ਇਹਨਾਂ ਕੋਲੋਂ ਸਾਨੂੰ ਓਰੀਜਨਲੀ ਪਹਿਲਾਂ ਜਿਹੜੇ 10 ਰੋਲ ਚਾਈਨਾ ਡੋਰ ਦੇ ਮਿਲੇ ਸੀ। ਫਿਰ ਜਦੋਂ ਮੁਕੱਦਮੇ ਦੀ ਤਫਤੀਸ਼ 'ਚ ਇਹਦੀ ਜਿਹੜੀ ਜਗਦੀਸ਼ ਦੀ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਤਾਂ ਇਹਨੇ ਦੱਸਿਆ ਕਿ ਇਹਦਾ ਇੱਕ ਨਹਿਰੂ ਨਗਰ ਦੇ ਨੇੜੇ ਇੱਕ ਗੋਡਾਊਨ ਹੈਗਾ, ਉਹ ਘਰ ਸੀ ਜਿਹਨੂੰ ਐਜ਼ ਏ ਗੋਡਾਊਨ ਵਰਤਦਾ ਸੀ। ਫਿਰ ਪੁਲਿਸ ਪਾਰਟੀ ਵੱਲੋਂ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਸਾਨੂੰ ਜਿਹੜੇ ਆ ਤਿੰਨ ਪੇਟੀਆਂ, ਜਿਹਦੇ 'ਚ ਕਰੀਬ 140 ਰੋਲਸ ਜਿਹੜੇ ਆ ਹੋਰ ਆਪਾਂ ਨੂੰ ਬਰਾਮਦ ਹੋਏ ਆ। ਸੋ ਟੋਟਲ ਇਹਨਾਂ ਕੋਲੋਂ 150 ਰੋਲ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋ ਗਏ ਆ। ਇਹਦੇ 'ਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਓਰੀਜਨਲੀ ਜਿਹੜੀ FIR ਸੀ, ਇਹ ਅਸੀਂ 223 ਜਿਹੜੀ BNS 'ਚ ਦਰਜ ਕੀਤੀ ਸੀ, ਪਰ ਹੁਣ ਅਸੀਂ ਇਹਦੇ 'ਚ ਜਿਹੜੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ Wild Life Protection Act add ਕੀਤੇ ਹੈ। ਸੋ ਇਹ ਜਿਹੜੇ ਬੰਦੇ ਆ, ਇਹਨਾਂ ਦੀ ਜਿਹੜੀ ਇਹ ਬਸੰਤ ਜੇਲ੍ਹ 'ਚ ਕੱਟੀ ਜਾਵੇ।
ਕਿੰਨੀ ਕੁ ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਹੈਗਾ?
ਇਹਦੇ 'ਚ ਇੱਦਾਂ ਕਿ ਜਿਹੜੇ ਐਕਟ 'ਚ ਬੇਸਿਕਲੀ ਕੀ ਹੈ ਕਿ ਜਿਹੜੇ ਬਰਡਸ ਐਨਵਾਇਰਮੈਂਟ ਨੂੰ ਇਹ ਐਕਸਪਲੋਇਟ ਕਰਦੇ ਆ, ਇਹ ਨੋਨ ਬੇਲੇਬਲ ਜਿਹੜੀਆਂ ਧਾਰਾ ਐਡ ਹੋਈਆਂ। ਸੋ ਇਹ ਜਿਹੜੇ ਬਾਕੀ ਤਾਂ ਕੋਰਟਸ 'ਤੇ ਡਿਪੈਂਡ ਕਰਦਾ ਕਿ ਇਹਨਾਂ ਨੂੰ ਕਿੰਨੀ ਕਦੋਂ ਬੇਲ ਮਿਲਦੀ ਆ, ਪਰ ਸਾਡੀ ਜਿਹੜੀ ਪੁਲਿਸ ਦੀ ਕੋਸ਼ਿਸ਼ ਹੋਊਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਜਿਹੜਾ ਸਮਾਂ ਇਹ ਜੇਲ੍ਹ 'ਚ ਲਾਉਣ ਔਰ ਇਹਨਾਂ ਨੂੰ ਅਸੀਂ ਸਜ਼ਾ ਕਰਾਈਏ। ਐਕਟ ਜਿਹੜੀ ਸਜ਼ਾ 3 ਸਾਲ ਤੋਂ 5 ਸਾਲ ਤੱਕ।
ਐਸਓ ਸਾਹਿਬ, ਹੁਣ ਤੱਕ ਕਿੰਨੀ
ਇਸ ਸੀਜ਼ਨ 'ਚ ਅਸੀਂ ਇੱਦਾਂ ਕਿ ਪਹਿਲੀ ਜਿਹੜੀ ਹੈ ਸਾਡੀ FIR, ਉਹਦੇ 'ਚ ਪੋਲਿਊਸ਼ਨ ਕੰਟਰੋਲ ਦੀ ਟੀਮ ਅਤੇ ਕਮੇਟੀ ਵੱਲੋਂ ਉਹਨਾਂ ਦੀ ਸਹਿਯੋਗ ਨਾਲ ਦਿੱਤੀ ਸੀ, ਉਹਦੇ 'ਚ ਸਾਡੇ ਕਰੀਬ 10 ਰੋਲ ਸੀ। ਫਿਰ ਇੱਕ ਅਸੀਂ ਆਪਣੇ ਵੱਲੋਂ ਸਿਟੀ ਪੁਲਿਸ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਸੀ, ਉਹਦੇ 'ਚ 360 ਰੋਲ ਅਸੀਂ ਬਰਾਮਦ ਕੀਤੇ ਸੀ। ਜਿਹੜਾ ਹੁਣ ਆ ਦੱਸ ਰਹੇ ਹਾਂ, ਇਹਦੇ 'ਚ ਅਸੀਂ 150 ਜਿਹੜੇ ਰੋਲ ਬਰਾਮਦ ਕੀਤੇ। ਸੋ ਤਿੰਨ ਮੁਕੱਦਮੇ ਸਾਡੇ ਸਿਟੀ ਥਾਣਾ ਦਰਜ ਹੋ ਚੁੱਕੇ ਆ ਹੁਣ, ਅਤੇ ਇਹ ਜਿਹੜੀ ਕੰਟੀਨਿਊਲੀ ਮੁਹਿੰਮ ਚੱਲੂਗੀ। ਔਰ ਇਸ ਬਸੰਤ 'ਤੇ ਅਸੀਂ ਹੋਰ ਇੱਕ ਨਵਾਂ ਐਡ ਕਰ ਰਹੇ ਹਾਂ ਕਿ ਅਸੀਂ ਘੱਟ ਤੋਂ ਘੱਟ ਜਿਹੜੀਆਂ ਅੱਠ ਟੀਮਾਂ ਸ਼ਹਿਰ 'ਚ ਡਿਪਿਊਟ ਕਰਾਂਗੇ ਕਿ ਜੇਕਰ ਕੋਈ ਮਤਲਬ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਵੀ ਪੁਲਿਸ ਕੋਲ ਕਾਬੂ ਆਇਆ ਤਾਂ ਉਹਦੇ 'ਤੇ ਵੀ ਮੁਕੱਦਮਾ ਦਰਜ ਕਰਾਂਗੇ।
ਐਸਐਚਓ ਸਾਹਿਬ, ਜਿਹੜੀ ਚਾਹੀਦੀ ਕੁਛ ਹੈ ਪ੍ਰੋਵੀਜ਼ਨ ਤੁਹਾਡੇ ਕੋਲ?
ਇਸ ਤਰ੍ਹਾਂ ਕਿ ਜੇ ਕੋਈ ਬੰਦਾ ਆਪਣਾ ਘਰ 'ਚ ਤਿਉਹਾਰ ਮਨਾ ਰਿਹਾ, ਉਹਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਉਹ ਨਿਊਜ਼ੈਂਸ ਕ੍ਰੀਏਟ ਕਰ ਰਿਹਾ ਕਿ ਜਿਹਦੇ ਨਾਲ ਉਹਦੇ ਆਂਢ ਗੁਆਂਢ 'ਚ ਕਿਸੇ ਨੂੰ ਤਕਲੀਫ ਹੋ ਰਹੀ ਹੈ ਜਾਂ ਆਮ ਸਿਟੀਜ਼ਨ ਨੂੰ ਤਕਲੀਫ ਹੋ ਰਹੀ ਹੈ, ਕਿ ਜਿਵੇਂ ਤੁਸੀਂ ਦੱਸਿਆ ਕਿ ਸ਼ਰਾਬ ਪੀ ਕੇ ਹੱਲਾ ਗੁੱਲਾ ਕਰ ਰਿਹਾ ਪਬਲਿਕ ਪਲੇਸਿਸ 'ਤੇ, ਜੇ ਕੋਈ ਮਤਲਬ ਮਾੜੀ ਐਕਟੀਵਿਟੀ ਕਰਦਾ ਤਾਂ ਉਹਦੇ 'ਤੇ ਨੈਚੁਰਲੀ ਗੱਲ ਹੈ ਕਿ ਕਾਰਵਾਈ ਹੋਊਗੀ। ਜੇ ਕੋਈ ਹੁਣ ਬੰਦਾ ਬਸੰਤ ਦਾ ਤਿਉਹਾਰ ਆ, ਉਹਦੇ 'ਤੇ ਮੋਟਰਸਾਈਕਲ 'ਤੇ ਹੜਦੰਗ ਮਚਾ ਰਿਹਾ, ਤਾਂ ਅਸੀਂ ਉਹਦੇ ਖਿਲਾਫ ਤੁਰੰਤ ਐਕਸ਼ਨ ਲਵਾਂਗੇ।
ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਊਗੀ?
ਦੇਖੋ, ਜਿਹੜੇ ਤਾਂ ਪਬਲਿਕ ਪਲੇਸਿਸ 'ਤੇ, ਕਿਉਂਕਿ ਅਸੀਂ ਟੀਮਾਂ ਤੈਨਾਤ ਕਰਦੇ ਹਾਂ, ਜੇ ਉੱਥੇ ਸਾਨੂੰ ਆਪ ਸਾਡੇ ਨੋਟਿਸ 'ਚ ਆਉਂਦੀ ਗੱਲ ਤਾਂ ਅਸੀਂ ਮੁਕੱਦਮਾ ਦਰਜ ਕਰਾਂਗੇ। ਜਿਹੜੇ ਹੁਣ ਮੁਹੱਲਿਆਂ 'ਚ ਹਰੇਕ ਜਗ੍ਹਾ ਤਾਂ ਪੋਸੀਬਲ ਨਹੀਂ ਹੈ ਕਿ ਪੁਲਿਸ ਅਸੀਂ ਲਾ ਦਈਏ, ਜੇ ਉੱਥੋਂ ਸਾਨੂੰ ਕੋਈ ਸਿਟੀਜ਼ਨ ਸ਼ਿਕਾਇਤ ਕਰੂਗਾ ਕਿ ਜੀ ਫਲਾਨੇ ਘਰ 'ਚ ਜਿਹੜਾ ਇਹਨੇ ਡੀਜੇ ਲਾ ਕੇ ਇਹ ਰੌਲਾ ਰੱਪਾ ਪਾ ਰਹੇ ਆ ਔਰ ਆਮ ਲੋਕ ਡਿਸਟਰਬ ਹੋ ਰਹੇ ਆ, ਤਾਂ ਅਸੀਂ ਉਹ ਕਾਰਵਾਈ ਕਰਾਂਗੇ।